Azadnama ਪਲੇਟਫਾਰਮ ਤੇ ਸਾਰੇ ਦਰਸ਼ਕਾਂ ਦਾ ਸਵਾਗਤ। ਅੱਜ ਅਸੀਂ ਇੱਕ ਗਰੀਬ ਪਰਿਵਾਰ ਦੀ ਜਿਹੜੀ ਕਹਾਣੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਈ ਤੋਂ ਜਾਣਦੇ ਹਾਂ ਕਿ ਜ਼ਿੰਦਗੀ 'ਚ ਇਹਨਾਂ ਨੂੰ ਦੁੱਖ ਕੀ ਹੈ, ਕੀ ਤਕਲੀਫ ਹੈ ਜੀ, ਸਮੱਸਿਆ ਕੀ ਹੈ ਘਰ ਦੇ ਵਿੱਚ?
ਵੀਰੇ ਢਿੱਲਾ ਰਹਿਣਾ, ਸੱਟ ਸੱਟ ਵਜੇ ਮੇਰੇ ਸੱਤ ਤਰੀਕ ਦੇ ਉੱਤੇ ਦਿਹਾੜੀ ਕਰਨ ਗਿਆ ਸੀਗਾ। ਕੰਮ ਸਾਲ ਹੋ ਗਿਆ,
ਕਿੰਨੇ ਸਾਲ ਹੋ ਗਏ?
ਸਾਲ ਹੋ ਗਿਆ ਜੀ।
ਸਾਲ ਹੋ ਗਿਆ।
ਕੰਮ ਹੁੰਦਾ ਹੁਣ ਕੋਈ?
ਨਾ ਵੀਰੇ, ਕੰਮ ਹੁੰਦਾ ਨਹੀਂ।
ਕੀ ਹੋ ਗਿਆ ਸਰੀਰ 'ਚ, ਕੀ ਨੁਕਸ ਕੀ ਪੈ ਗਿਆ?
ਵੀਰੇ ਦਮ ਚੜ੍ਹਦਾ, ਬਾਜ ਨਹੀਂ ਚੱਕਣ ਸਿਰ ਤੇ, ਬੱਠਲ ਵੀ ਨਹੀਂ ਚੱਕਣ ਸਿਰ ਤੇ, ਆਹ ਬਾਂਹ ਨਹੀਂ ਕੰਮ ਕਰਦੀ, ਆਹ ਪਾਸਾ ਸਾਈਡ।
ਆ ਬਾਂਹ ਨੀ ਕੰਮ ਕਰ।
ਪਰਿਵਾਰ, ਤੇਰੇ ਬੱਚੇ?
ਨਾ ਵੀਰੇ, ਨਹੀਂ।
ਵਿਆਹ ਨਹੀਂ ਹੋਇਆ?
ਨਾ ਵੀਰੇ, ਬੀਬੀ ਤੇ ਮੈਂ, ਭੈਣਾਂ ਬਈਆਂ ਨੇ ਤਿੰਨ।
ਹੁਣ ਫਿਰ ਘਰ ਦਾ ਗੁਜ਼ਾਰਾ ਖਾਣੇ ਪੀਣੇ ਕਿੱਥੋਂ?
ਬਸ ਕਿਸੇ ਦੇ ਅੰਦਰ ਖਾ ਲੈਂਦੇ ਹਾਂ, ਕੋਈ ਮੰਗ ਲੈਂਦੇ ਹਾਂ, ਖਾ ਲੈਂਦੇ।
ਇੱਥੋਂ ਤਾਂ ਕੰਮ ਹੁੰਦਾ ਨਹੀਂ।
ਹੁੰਦਾ ਨਹੀਂ ਵੀਰੇ, ਨਰੇਗਾ 'ਚ ਵਗ ਜਾਂਦੇ, ਉੱਥੇ ਬਹਿ ਜਾਂਦੇ ਹਾਂ, ਮੁੜ ਆਉਂਦੇ ਹਾਂ, ਆ ਕੇ ਠੀਕ ਆ, ਪੈਸੇ ਨਹੀਂ, ਚੁੱਪ ਕਰਕੇ ਘਰੇ ਵੜ ਜਾਂਦੇ ਹਾਂ।
ਠੀਕ ਹੈ, ਦਵਾਈ ਦਾ ਖਰਚਾ ਫਿਰ ਕੌਣ ਓਟਦਾ?
ਦਵਾਈ ਕੋਈ ਦਵਾ ਦਿੰਦਾ, ਭੈਣ ਭਾਈ ਦਵਾ ਦਿੰਦਾ ਬਈ।
ਜੇ ਕੋਈ ਦਵਾ ਦਾ ਤਾਂ ਲੈ ਆਉਣਾ, ਨਹੀਂ ਠੀਕ ਹੈ।
ਦਵਾਈ ਕਿੱਥੇ ਜੀ ਮੁੱਕ ਜਾਂਦੀ, ਝੱਕ ਨੇ ਵੀਰੇ, ਥੱਕੇ ਨੇ। ਗੋਲੀਆਂ ਦੋ ਰਹਿ ਗਈਆਂ, ਤਿੰਨ ਦਵਾਈ 3 ਸਾਲ ਖਾਣੀ ਦਵਾਈ। ਬਸ ਮਿੰਨਤਾਂ ਕਰ ਲੈ, ਕਿੰਨੇ ਪੈਸੇ ਹੱਥ ਲਾ ਦਿੰਦੇ ਆ, ਕਾਬ ਤੋਂ ਕੰਮ ਹੁੰਦਾ ਨਹੀਂ।
ਆ ਮਕਾਨ ਵੀ ਤੁਹਾਡਾ ਡਿੱਗਣ ਵਾਲਾ ਹੈ। ਕਿੰਨੇ ਸਾਲ ਹੋ ਗਏ ਕਮਰਾ ਬਣੇ ਨੂੰ? ਛੱਤ ਕਿਵੇਂ ਰਹਿਣ ਯੋਗ ਹੈਗੀ ਇਹਦੀ ਛੱਤ?
ਨਾ ਵੀਰੇ, ਪੱਖਾ ਹੀ ਖਰਾਬ ਕਰ ਦਿੰਦੀ ਆ, ਬੈਠਣ ਨੂੰ ਜਗ੍ਹਾ ਹੈ ਨਹੀਂ ਬੈਠਣ ਨੂੰ। ਜੇ ਬਾਹਰ ਨਿਕਲਦੇ ਆ ਭਿੱਜ ਕੇ ਵੜ ਜਾਂਦੇ ਆ ਅੰਦਰ।
ਨਾ ਅੰਦਰ ਵੜਨ ਨੂੰ ਥਾਂ ਹੈ, ਨਾ ਬਾਹਰ ਨਿਕਲਣ ਨੂੰ ਥਾਂ ਹੈ।
ਹੈ ਨਹੀਂ ਵੀਰੇ, ਹਾਂ, ਆਹ ਤਾਂ ਡਿੱਗਣ ਵਾਲਾ ਹੈ।
ਆ ਪਿੱਛੇ ਇਹ ਵੀ ਡਿੱਗਣ ਵਾਲਾ ਹੈ।
ਹਾਂ, ਡਿੱਗਣ ਵਾਲਾ ਵੀਰੇ, ਸੱਤ ਦੇਖ ਲਾ, ਡਿੱਗਣ ਵਾਲੇ ਇਹ ਵੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਮਦਦ ਕੀ ਚਾਹੀਦੀ ਹੈ ਤੁਹਾਨੂੰ?
ਵੀ ਘਰ ਪਵਾ ਦੇਣ, ਘਰ ਪਾ ਦੇਣ ਮੇਰਾ।
ਤੇਰਾ ਵੀ ਇਲਾਜ ਕਰਾਉਣਾ?
ਹਾਂਜੀ ਹਾਂ, ਇਲਾਜ ਕਰਨਾ।
ਕਿੰਨੀ ਉਮਰ ਹੋ ਗਈ ਤੇਰੀ?
ਮੇਰੀ ਉਮਰ ਹੈਗੀ ਹੈ ਵੀਰੇ 35 ਸਾਲ ਦੀ।
ਵਿਆਹ ਵੀ ਫਿਰ ਸੱਟ ਵੱਜੀ ਕਰਕੇ, ਗਰੀਬੀ ਕਰਕੇ ਵੀ ਘਰ-ਬਾਰ ਹੈ ਨਹੀਂ, ਤਾਂ ਹੀ ਨਹੀਂ ਹੋਇਆ।
ਹਾਂ ਵੀਰੇ, ਹਾਂ।
ਇਹਦਾ ਮਤਲਬ ਤੂੰ ਮਾਂ ਤੇ ਆਪਦੀ ਤੇ ਬੋਝ ਹੈ, ਉਹੀ ਕਮਾ ਕੇ ਖਵਾਉਂਦੀ ਹੈ।
ਹਾਂਜੀ, ਬੀਬੀ ਢਿੱਲੀ ਮਿੱਸੀ, ਸਾਹ ਉੱਠਦਾ ਨੂੰ, ਇਹ ਦਵਾਈ ਨਾ ਖਾਵੇ, ਚੱਕ ਕੇ ਨੀ ਦਿੰਦੀ ਦਵਾਈ, ਦਵਾਈ ਦਵਾਈ ਦਵਾ ਦੇ।
ਇਹਦੀ ਦਵਾਈ ਨੂੰ ਵੀ ਪੈਸੇ ਹੈ ਨਹੀਂ।
ਨਾ ਵੀਰੇ, ਇਹ ਨਹੀਂ ਤੇ ਮੈਂ ਸਾਰੀ ਉਮਰ ਦਾ ਰੋਗੀ ਹੋ ਗਿਆ, ਮੈਂ ਸਾਰੀ ਉਮਰ ਦਾ ਰੋਗੀ ਹੋ ਗਿਆ। ਦਵਾਈ ਖਾ ਲੂੰਗਾ ਤਾਂ ਬਚ ਰਹੂੰ, ਜ਼ਿੰਦਗੀ ਖਤਮ ਹੈ।
ਮਾਤਾ, ਕੀ ਤਕਲੀਫ ਹੈ? ਤੁਹਾਡਾ ਕਾਕਾ ਕਹਿੰਦਾ ਮੈਥੋਂ ਕੰਮ ਨਹੀਂ ਹੁੰਦਾ, ਸੱਟ ਵੱਜੀ ਹੈ। ਕੀ ਹੋ ਗਿਆ ਸੀ ਜੀ? ਇਹ ਤਾਂ ਦੱਸਿਆ ਨਹੀਂ ਗਿਆ ਪੂਰਾ।
ਲੈਟਰ ਡਿੱਗ ਪਿਆ ਸੀ ਜੀ, ਕੰਮ ਤੇ ਗਿਆ ਸੀ ਦਿਹਾੜੀ ਤੇ, ਲੈਟਰ ਡਿੱਗ ਗਿਆ ਸੀ ਉੱਤੇ। ਸਾਨੂੰ ਤਾਂ ਉਦੋਂ ਦੱਸਿਆ ਵੀ 4 ਵੱਜ ਗਏ ਜਦੋਂ ਡਿੱਗੀ ਸੀ, 11 ਵਜੇ ਦੀ ਸੱਟ ਸੀ ਇਹਦੇ ਤੇ ਸਾਨੂੰ ਦੱਸਿਆ 4 ਵਜੇ।
ਹੁਣ ਫਿਰ ਇਹ ਕੰਮ ਧੰਦਾ ਇਹ ਤਾਂ ਹੁੰਦਾ?
ਹਾਂਜੀ, ਜਮਾ ਨਹੀਂ ਹੁੰਦਾ ਹੁਣ ਇਹ ਤੋਂ ਕੰਮ ਧੰਦਾ।
ਫਿਰ ਮਾਤਾ, ਕਮਾਈ ਦਾ ਸਾਧਨ ਕੀ ਹੈ?
ਕਮਾਈ ਦਾ ਸਾਧਨ ਮੈਨੂੰ ਵੀ ਹੁਣ ਸਾਹ ਉੱਠਦਾ ਜੀ, ਅੱਖ ਦਾ ਆਪਰੇਸ਼ਨ ਕਰਾ ਲਿਆ, ਉਹ ਨਹੀਂ ਚੱਜ ਨਾਲ ਨਿਗਾਹ ਬਣੀ ਤੇ ਬਸ ਆਹੀ ਸਾਡੇ ਤਾਂ ਕਮਾਈ ਆ। ਜੇ ਤਾਂ ਹੁਣ ਕੋਈ ਭੈਣ ਭਾਈ ਦੇ ਦਿੰਦਾ ਫਿਰ ਤਾਂ ਉਹ ਕਰ ਲੈਂਦੇ ਨਹੀਂ।
ਜੇ ਤਾਂ ਕੋਈ ਦੇਣ ਦਾ ਰਾਸ਼ਨ ਖਾਣ ਪੀਣ ਨੂੰ ਖਾ ਲੈਣ ਨੂੰ ਭੁੱਖੇ ਪੈ ਜਾਣੇ।
ਹਾਂਜੀ। ਇਹ
ਮਕਾਨ ਵੀ ਮਾਤਾ ਡਿੱਗਣ ਵਾਲਾ ਹੈਗਾ। ਕਿੰਨੇ ਸਾਲ ਹੋ ਗਏ ਮਕਾਨ ਪਾਏ ਨੂੰ?
ਮਕਾਨ ਪਾਏ ਤਾਂ ਜੀ ਹੋ ਗਏ 12 ਤੇ 13 14 ਸਾਲ ਹੋ ਗਏ ਹੋਣਗੇ।
ਛੱਤ ਚ ਆਉਂਦੀ ਹੋਊਗੀ ਮੀਂਹ 'ਚ?
ਹਾਂਜੀ, ਸਿਉਂਦੀ ਆ ਸੱਤ ਸੱਤ ਚ ਆਉਂਦੀ ਆ ਜੀ ਇਹਦੀ।
ਤੁਸੀਂ ਕਾਹਦੇ ਰੋਗੀ ਹੋ? ਕੀ ਹੋਇਆ ਤੁਹਾਨੂੰ?
ਸਾਹ ਉੱਠਦਾ ਜੀ।
ਫਿਰ ਉਹਦੀ ਦਵਾਈ?
ਦਵਾਈ ਬਸ ਜੇ ਤਾਂ ਮਿਲ ਜਾਂਦੀ ਹੈ, ਨਹੀਂ ਇੱਥੋਂ ਡਾਕਟਰਾਂ ਦੇ ਪਿਆ ਤੋਂ ਗੋਲੀਆਂ ਲੈ ਕੇ ਖਾ ਲੈਂਦੇ ਆ, ਨਹੀਂ ਬਸ ਬੈਠੇ ਰਹਿੰਦੇ ਆ ਬਈ।
ਕੀ ਮੰਗ ਕਰਦੇ ਹੋ ਮਾਤਾ, ਸਰਕਾਰ ਕੀ ਮਦਦ ਕਰੇ, ਕੀ ਚਾਹੀਦਾ ਹੈ?
ਸਾਨੂੰ ਤਾਂ ਜੀ ਕਮਰੇ 'ਚ ਪਾ ਦੇਣ, ਘਰ ਪਾਈ ਜੇ ਸਾਡਾ ਤਾਂ, ਹੋਰ ਸਾਨੂੰ ਤਾਂ ਕੋਈ ਮਦਦ ਨਹੀਂ, ਜਾਂ ਮੇਰੇ ਪੁੱਤ ਦੀ ਦਵਾਈ ਚੱਲੀ ਜਾਵੇ ਬਸ ਕੋਈ।
ਪਹਿਲਾਂ ਕਿਸੇ ਨੂੰ ਅਰਜ਼ੀ ਦਿੱਤੀ? ਕੋਈ ਵੋਟਾਂ ਵਾਲੇ ਲੀਡਰ ਆਉਂਦੇ ਹੋਣਗੇ ਪਿੰਡ 'ਚ, ਕਿਸੇ ਤੋਂ ਮੰਗ ਕਰੀਏ ਵੀ ਘਰ ਪਾ ਕੇ ਦਿਓ?
ਨਾ ਨਾ। ਨਾ ਜੀ, ਸਾਨੂੰ ਤਾਂ ਕਿਸੇ ਨੂੰ ਨਹੀਂ ਅਸੀਂ ਤਾਂ ਕਿਹਾ।
ਨਾ ਹੀ ਕਿਹਾ, ਨਾ ਹੀ ਪਾ ਕੇ ਦਿੱਤਾ ਹੈ।
ਹਾਂ, ਨਾ ਹੀ ਪਾ ਕੇ ਦਿੱਤਾ ਜੀ, ਨਾ ਹੀ ਅਸੀਂ।
ਹੁਣ ਤਾਂ ਮੰਗ ਕਰਦੇ ਹੋ ਸਰਕਾਰ ਤੋਂ ਘਰ ਪਾ ਦੇ?
ਹਾਂਜੀ, ਹੁਣ ਤਾਂ ਮੰਗ ਕਰਦੇ ਹਾਂ।
ਇੱਕ ਤੁਹਾਡੇ ਕਾਕੇ ਦੀ ਦਵਾਈ ਦਾ ਇਲਾਜ ਕਰ,
ਹਾਂਜੀ, ਬਸ ਆਹੀ ਸਾਡੇ ਉਹ ਆ।
ਵੀ ਤੁਹਾਡੇ ਬੇਟੇ ਦੀ ਬਿਮਾਰੀ ਦਾ ਇਲਾਜ ਕਰਾਇਆ ਜਾਵੇ।
ਹਾਂਜੀ, ਇਹ ਜੀ ਚੰਡੀਗੜ੍ਹ 3 ਮਹੀਨੇ ਰਿਹਾ ਗਾ ਚੰਡੀਗੜ੍ਹ, ਉਹ ਫੇਰ ਮਾਨਸਾ ਲਿਆਂਦਾ, ਮਹੀਨਾ ਮਾਨਸਾ ਰੱਖਿਆ। ਫਿਰ ਸਾਡੀਆਂ ਕੁੜੀਆਂ ਲੈ ਗਈਆਂ ਚੱਕ ਕੇ ਉੱਥੋਂ, ਬਸ ਵਿਚਾਰੀਆਂ ਉਹ ਦਵਾਈ ਬੂਟੀ ਦਵਾਉਂਦੀਆਂ ਰਹੀਆਂ। ਹੁਣ ਸਾਲ ਹੋ ਗਿਆ ਸਾਨੂੰ ਬੈਠਿਆਂ ਨੂੰ, ਬਸ ਜਮਾਂ ਹੀ ਅਸੀਂ ਬੈਠੇ ਆ ਬਸ ਹੁਣ।